JammuKashmir ਦੇ ਪਹਿਲਗਾਮ ਵਿੱਚ ਹੋਏ ਬੀਤੇ ਦਿਨ ਅੱਤਵਾਦੀ ਹਮਲੇ ਦੇ ਬਾਅਦ ਜਲੰਧਰ ਦੇ ਭਾਰਤੀ ਜਨਤਾ ਪਾਰਟੀ ਦੇ ਨੇਤਾ Sushil Rinku ਨੇ ਇਸ ਦੀ ਨਿੰਦਾ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਦਾ ਕਹਿਣਾ ਹੈ ਕਿ ਜੋ ਹੋਇਆ ਹੈ ਉਹ ਬਹੁਤ ਗਲਤ ਹੈ ਅਤੇ ਜਿਨ੍ਹਾਂ ਲੋਕਾਂ ਦੀ ਹੱਤਿਆ ਕੀਤੀ ਗਈ ਹੈ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਤੇ ਹਮਲਾ ਕੀਤਾ ਗਿਆ, ਜੋ ਕਿ ਬਹੁਤ ਨਿੰਦਣਯੋਗ ਹੈ।
ਦੇਖੋ, ਇੱਕ ਬਹੁਤ ਹੀ ਕਾਇਰਤਾਪੂਰਨ ਜਿਹੜਾ ਘਟਨਾਕ੍ਰਮ ਕੱਲ੍ਹ pahalgamkashmir ਦੇ ਵਿੱਚ ਅੱਤਵਾਦੀਆਂ ਵੱਲੋਂ ਕੀਤਾ ਗਿਆ, ਬਹੁਤ ਮੰਦਭਾਗੀ ਗੱਲ ਹੈ ਕਿ ਨਿਹੱਥੇ ਬੇਕਸੂਰ ਲੋਕ ਜਿਹੜੇ ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਦੇ ਪਲ ਬਿਤਾ ਰਹੇ ਸੀ, ਉਹਨਾਂ ਨੂੰ ਚੁਣ ਚੁਣ ਕੇ, ਧਰਮ ਪੁੱਛ ਕੇ, ਨਾਮ ਪੁੱਛ ਕੇ ਤਾਂ ਉਹਨਾਂ ਨੂੰ ਜਿਹੜੀਆਂ ਉੱਥੇ ਗੋਲੀਆਂ ਮਾਰੀਆਂ ਗਈਆਂ। ਔਰ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਉਹਨਾਂ ਦੇ ਉੱਥੇ ਇਸ ਘਟਨਾ ਤੋਂ ਤਰਸ ਤਰਸਤ ਸਨ, ਰੋ ਵਿਲਕ ਰਹੇ ਸਨ। ਸੋ ਬੜੇ ਸਾਰਾ ਦੇਸ਼ ਹੈ ਜਿਹੜਾ ਅੱਜ ਇਸ ਘਟਨਾ ਤੋਂ ਜਿਹੜਾ ਮੈਂ ਸਮਝਦਾ ਕਿ ਹਰ ਇੱਕ ਦਾ ਮਨ ਦੁਖੀ ਹੈ। ਔਰ ਕਿਉਂਕਿ ਪਿਛਲੇ ਕੁਝ ਸਮੇਂ ਤੋਂ ਕਸ਼ਮੀਰ ਦੀ ਜਿਹੜੀ ਡਿਵੈਲਪਮੈਂਟ ਹੈ, ਇਹ ਰਿਕਾਰਡ ਤੋੜ ਡਿਵੈਲਪਮੈਂਟ ਹੈ ਜਿਹੜੀ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਹੋ ਰਹੀ ਹੈ। ਔਰ ਕਸ਼ਮੀਰ ਦੇ ਲੋਕ ਜਿਹੜੇ ਹੈ ਇਸ ਵੇਲੇ ਮੈਂ ਸਮਝਦਾ ਕਿ ਉਹਨਾਂ ਦਾ ਸਾਰਾ ਧਿਆਨ ਹੈ ਜਿਹੜਾ ਵਪਾਰ ਵਾਲੇ ਪਾਸੇ ਹੈ। ਬਹੁਤ ਵੱਡੀ ਭਾਰੀ ਗਿਣਤੀ ਦੇ ਵਿੱਚ ਜਿਹੜੇ ਟੂਰਿਸਟ ਹੈ ਕਸ਼ਮੀਰ ਦੇ ਵਿੱਚ ਪਹੁੰਚ ਰਹੇ ਹੈ। ਬੜੀਆਂ ਭਾਰੀ ਬੁਕਿੰਗਸ ਹੈ ਜਿਹੜੀਆਂ ਹੋਟਲਸ ਦੀਆਂ ਜਾਂ ਹੋਰ ਦੂਸਰੀਆਂ ਵਿਵਸਥਾਵਾਂ ਉਹਦੀਆਂ ਸਾਰੀਆਂ ਹੋਈਆਂ। ਕਸ਼ਮੀਰ ਤਰੱਕੀ ਕਰ ਰਿਹਾ ਔਰ ਪਿਛਲੇ ਦਿਨੀਂ ਜਿਹੜਾ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋਇਆ, ਉਹ ਵੀ ਬੜਾ ਸ਼ਾਂਤੀਮਈ ਤਰੀਕੇ ਦੇ ਨਾਲ ਹੋਇਆ। ਕਿਸੇ ਬੂਥ ਦੇ ਉੱਤੇ, ਕਿਸੇ ਏਰੀਏ ਦੇ ਵਿੱਚ ਕੋਈ ਇਹੋ ਜਿਹੀ ਵਾਰਦਾਤ, ਘਟਨਾਕ੍ਰਮ ਨਹੀਂ ਹੋਇਆ। ਤਾਂ ਮੈਂ ਸਮਝਦਾ ਕਿ ਗੁਆਂਢੀ ਸੂਬਾ ਪਾਕਿਸਤਾਨ, ਜਿਹਦੇ ਮਨਸੂਬੇ ਹਮੇਸ਼ਾ ਕਸ਼ਮੀਰੀਆਂ ਨੂੰ ਵਰਗਲਾਉਂਦੇ ਰਹੇ ਆ, ਤਾਂ ਅੱਜ ਪਾਕਿਸਤਾਨ ਨੂੰ ਕਿਤੇ ਨਾ ਕਿਤੇ ਕਸ਼ਮੀਰ ਹੈ ਜਿਹੜੇ ਆਪਣੇ ਹੱਥਾਂ ਦੇ ਵਿੱਚੋਂ ਖਿਸਕਦਾ ਨਜ਼ਰ ਆ ਰਿਹਾ। ਕਸ਼ਮੀਰ ਦੇ ਲੋਕਾਂ ਦੇ ਜਿਹੜੇ ਸੈਂਟੀਮੈਂਟਸ ਹੈ, ਉਹ ਕਿਸੇ ਸਮੇਂ ਮੈਂ ਸਮਝਦਾ ਕਿ ਸ਼ਾਇਦ ਪਾਕਿਸਤਾਨ ਦੇ ਨਾਲ ਹੁੰਦੇ ਹੋਣਗੇ, ਪਰ ਜਿਸ ਤਰੀਕੇ ਦੇ ਨਾਲ ਕਸ਼ਮੀਰ ਦੇ ਵਿੱਚ ਤਰੱਕੀ ਹੋਈ ਹੈ, ਕਸ਼ਮੀਰ ਦੇ ਲੋਕ ਜਿਹੜੇ ਆ ਉਸ ਕਾਲੇ ਦੌਰ ਦੇ ਵਿੱਚੋਂ ਬਾਹਰ ਨਿਕਲ ਰਹੇ ਹੈ, ਤਾਂ ਕਿਤੇ ਨਾ ਕਿਤੇ ਇਹ ਪਾਕਿਸਤਾਨ ਨੂੰ ਗੱਲ ਗਵਾਰਾ ਨਹੀਂ ਹੈ। ਸੋ ਇਹ ਜਿਹੜਾ ਘਟਨਾਕ੍ਰਮ ਨੂੰ ਪਾਕਿਸਤਾਨ ਦੇ ਵਿੱਚ ਬੈਠੀਆਂ ਏਜੰਸੀਆਂ ਜਾਂ ਜਿਹੜੇ ਅੱਤਵਾਦੀ ਸੰਗਠਨ, ਜਿਨ੍ਹਾਂ ਦੇ ਆਕਾ ਜਿਹੜੇ ਇਸ ਵੇਲੇ ਸ਼ੈਲਟਰ ਲੈ ਕੇ ਪਾਕਿਸਤਾਨ ਦੇ ਵਿੱਚ ਬੈਠੇ ਆ, ਉਹਨਾਂ ਦੁਆਰਾ ਇਸ ਨੂੰ ਅੰਜਾਮ ਦਿੱਤਾ ਗਿਆ। ਔਰ ਮੈਂ ਦੇਖ ਰਿਹਾ ਕੱਲ੍ਹ ਤੋਂ ਹੀ ਕਿ ਜੰਮੂ ਦੇ ਨਾਲ ਨਾਲ ਕਸ਼ਮੀਰ ਦੇ ਵਿੱਚ ਵੀ ਬਹੁਤ ਵੱਡੇ ਪ੍ਰਦਰਸ਼ਨ ਆ ਜਿਹੜੇ ਹੋ ਰਹੇ ਆ। ਕਸ਼ਮੀਰ ਹੈ ਜਿਹੜੀ ਅੱਜ ਉਹਦੀ ਬੰਦ ਦੀ ਕਾਲ ਦਿੱਤੀ ਗਈ। ਕਸ਼ਮੀਰ ਦੇ ਜਿਹੜੇ ਲੋਕ ਹੈ, ਚਾਹੇ ਉਹ ਕੋਈ ਸ਼ਿਕਾਰਾ ਚਲਾਉਣ ਵਾਲੇ ਹੈ, ਚਾਹੇ ਹੋਟਲ ਦੇ ਨਾਲ ਜੁੜੇ ਹੈ, ਚਾਹੇ ਕੋਈ ਰੈਸਟੋਰੈਂਟ ਦੇ ਨਾਲ ਜੁੜੇ ਹੈ, ਕਿਉਂਕਿ ਕਸ਼ਮੀਰ ਦਾ ਸਾਰਾ ਜਿਹੜਾ ਇਕਨੋਮਿਕ ਸਰਕਲ ਹੈ, ਇਹ ਸਾਰਾ ਟੂਰਿਜ਼ਮ ਦੇ ਨਾਲ ਜੁੜਦਾ। ਔਰ ਇਸ ਵਾਰ ਉਹਨਾਂ ਲੋਕਾਂ ਨੂੰ ਬੜੀ ਆਸ ਸੀ, ਕਿਉਂਕਿ ਮੈਨੂੰ ਵੀ ਕੁਛ ਦਿਨ ਪਹਿਲਾਂ ਕਸ਼ਮੀਰ ਜਾਣ ਦਾ ਮੌਕਾ ਮਿਲਿਆ ਤਾਂ ਲੋਕ ਕਸ਼ਮੀਰ ਦੇ ਜਿਹੜੇ ਉੱਥੇ ਬੜੇ ਖੁਸ਼ ਸਨ ਕਿ ਜਿਹੜੇ ਸੈਲਾਨੀ ਹੈ ਵੱਡੀ ਗਿਣਤੀ ਦੇ ਵਿੱਚ ਕਸ਼ਮੀਰ ਆ ਰਹੇ ਹੈ ਔਰ ਕਸ਼ਮੀਰ ਦੇ ਵਿੱਚ ਤਰੱਕੀ ਹੋ ਰਹੀ ਹੈ, ਨਵੀਆਂ ਨਵੀਆਂ ਜਿਹੜੀਆਂ ਸੜਕਾਂ ਬਣ ਰਹੀਆਂ, ਹਾਈਵੇਜ਼ ਬਣ ਰਹੇ ਹੈ, ਤਰ੍ਹਾਂ ਤਰ੍ਹਾਂ ਦੀ ਕਸ਼ਮੀਰ ਜਿਹੜਾ ਸਮਾਰਟ ਸਿਟੀ ਦੇ ਵਿੱਚ ਲਿਆ ਗਿਆ, ਵੰਦੇ ਭਾਰਤ ਟ੍ਰੇਨ ਹੈ ਜਿਹੜੀ ਇਹ ਵੀ ਸ਼ੁਰੂ ਹੋਣ ਵਾਲੀ ਹੈ। ਸੋ ਚੌਪੱਖੀ ਵਿਕਾਸ ਨੂੰ ਦੇਖਦੇ ਹੋਏ ਲੋਕਾਂ ਦੇ ਜਿਹੜੇ ਸੈਂਟੀਮੈਂਟਸ ਹੈ ਉਹ ਭਾਰਤ ਦੇ ਨਾਲ ਬੜੇ ਅੱਛੇ ਜਿਹੜੇ ਕਸ਼ਮੀਰੀਆਂ ਦੇ ਹੋ ਰਹੇ ਹੈ। ਇਹ ਗੱਲ ਜਿਹੜੀ ਹੈ ਪਾਕਿਸਤਾਨ ਨੂੰ ਗਵਾਰਾ ਨਹੀਂ, ਜਿਸ ਕਰਕੇ ਉਹਨਾਂ ਨੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ। ਸੋ ਮੈਂ ਇਸ ਦੀ ਕੜੀ ਨਿਖੇਧੀ ਕਰਦਾ ਔਰ ਇਸ ਗੱਲ ਦੀ ਮੈਨੂੰ ਤਸੱਲੀ ਵੀ ਹੈ ਕਿ ਬਿਨਾਂ ਸਮੇਂ ਗਵਾਏ ਸਾਡੇ ਗ੍ਰਹਿ ਮੰਤਰੀ ਸਾਹਿਬ ਮੌਕੇ 'ਤੇ ਪਹੁੰਚੇ ਹੈ। ਪ੍ਰਧਾਨ ਮੰਤਰੀ ਸਾਹਿਬ ਨੇ ਆਪਣਾ ਵਿਦੇਸ਼ੀ ਦੌਰਾ ਕੈਂਸਲ ਕਰਕੇ ਵਾਪਸ ਆਏ ਹੈ ਔਰ ਅੱਜ ਦੇਸ਼ ਹੈ ਜਿਹੜਾ ਬੜੀ ਆਸ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਔਰ ਗ੍ਰਹਿ ਮੰਤਰੀ ਸਾਹਿਬ ਵਾਲੇ ਪਾਸੇ ਦੇਖ ਰਿਹਾ ਕਿ ਜਿਹੜੇ ਬੇਕਸੂਰ ਲੋਕਾਂ ਦਾ ਉੱਥੇ ਕਤਲੋ ਗੈਰਤ ਹੋਈ ਹੈ, ਉਹਦਾ ਇਨਸਾਫ ਹੈ ਜਿਹੜਾ ਅੱਜ ਭਾਰਤ ਮੰਗਦਾ। ਔਰ ਜਿਹੜੇ ਵਿਦੇਸ਼ੀ ਧਰਤੀ ਦੇ ਉੱਤੇ ਇਸ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦਾ ਮੂੰਹ ਤੋੜ ਜਵਾਬ ਕਿਸ ਤਰੀਕੇ ਦੇ ਨਾਲ ਦੇਣਾ, ਇਸ ਗੱਲ ਦੀ ਮੰਗ ਅੱਜ ਭਾਰਤ ਦੇ ਲੋਕ ਹੈ ਜਿਹੜੇ ਉਹ ਕਰ ਰਹੇ ਆ।
ਥੋੜ੍ਹੇ ਸਮੇਂ ਬਾਅਦ ਅਮਰਨਾਥ ਦੀ ਯਾਤਰਾ ਵੀ ਸ਼ੁਰੂ ਹੋਣ ਵਾਲੀ ਆ, ਉਸ ਨੂੰ ਕਿੱਦਾਂ ਵੇਖਦੇ ਹੋ?
ਥੋੜ੍ਹੇ ਅਮਰਨਾਥ ਯਾਤਰਾ ਵੀ ਸ਼ੁਰੂ ਹੋਣੀ ਹੈ, ਉਸ ਨੂੰ ਕਿਸ ਤਰ੍ਹਾਂ?
ਦੇਖੋ, ਗੱਲ ਹੈ ਕਿ ਅਮਰਨਾਥ ਦੀ ਯਾਤਰਾ ਹੁਣ ਤੱਕ ਕਸ਼ਮੀਰ ਦੇ ਹਾਲਾਤ ਹੀ ਬੜੇ ਠੀਕ ਹੋ ਗਏ ਸੀਗੇ, ਤਾਂ ਜਦੋਂ ਇੰਨੇ ਮਾੜੇ ਹਾਲਾਤ ਸੀਗੇ ਕਸ਼ਮੀਰ ਦੇ ਵਿੱਚ, ਅਮਰਨਾਥ ਦੀ ਯਾਤਰਾ ਉਦੋਂ ਵੀ ਚੱਲਦੀ ਸੀ। ਸੋ ਇਹ ਯਾਤਰਾ ਜਿਹੜੀ ਹੈ ਇਹ ਕਿਸੇ ਵੀ ਕੀਮਤ ਦੇ ਉੱਤੇ ਬੰਦ ਨਹੀਂ ਹੋਏਗੀ, ਕਿਉਂਕਿ ਜਿਹੜਾ ਧਰਮ ਦੀ ਆਸਥਾ ਦੇ ਨਾਲ ਜੁੜਿਆ ਹੋਇਆ ਕੰਮ ਹੈ ਉਹ ਹਮੇਸ਼ਾ ਨਿਰੰਤਰ ਜਾਰੀ ਰਹੇਗਾ। ਔਰ ਇਹ ਜਿਹੜੇ ਲੋਕ ਹੈ ਜਿਨ੍ਹਾਂ ਦੇ ਅੱਜ ਸਕੈਚ ਵੀ ਜਾਰੀ ਕਰ ਦਿੱਤੇ ਗਏ ਹੈ, ਇਹਨਾਂ ਨੂੰ ਬਹੁਤ ਜਲਦ ਹੈ ਜਿਹੜੀ ਇਹਨਾਂ ਦੇ ਕੀਤੇ ਹੋਏ ਗੁਨਾਹਾਂ ਦੀ ਜਿਹੜੀ ਸਜ਼ਾ ਉਹ ਜ਼ਰੂਰ ਮਿਲੇਗੀ।
ਸਰ, ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਜਿਹੜੇ ਵੀ ਘਟਨਾ ਹੋਈ ਹੈ ਯੂਨੀਫਾਰਮ ਦੇ ਵਿੱਚ ਆਰਮੀ ਦੀ, ਇਸ ਲਈ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਗੱਲ ਹੈ ਕਿ ਉਹ ਬੁਜ਼ਦਿਲ ਲੋਕ ਜਿਹੜੇ ਨਿਹੱਥੇ ਲੋਕਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਜਿਨ੍ਹਾਂ ਨੇ ਵਾਰ ਕੀਤੇ ਹੈ, ਅੱਜ ਦੇਸ਼ ਦਾ ਜਿਹੜਾ ਨੌਜਵਾਨ ਹੈ ਉਹਦਾ ਖੂਨ ਹੈ ਜਿਹੜਾ ਉਹ ਖੌਲ ਰਿਹਾ। ਬੇਸ਼ੱਕ ਸਾਡੇ ਸੈਨਿਕ, ਸਾਡੀਆਂ ਪੈਰਾਮਿਲਟਰੀ ਫੋਰਸਿਸ ਜਾਂ ਸਾਡੀਆਂ ਸਿਕਿਉਰਿਟੀ ਫੋਰਸਿਸ ਹੈ ਉਹ ਸਕਸ਼ਮ ਹੈ ਇਹਦਾ ਮੂੰਹ ਤੋੜ ਜਵਾਬ ਦੇਣ ਦੇ ਲਈ, ਪਰ ਸਾਡਾ ਦੇਸ਼ ਦਾ ਨੌਜਵਾਨ ਹੈ ਉਹਦਾ ਵੀ ਖੂਨ ਹੈ ਜਿਹੜਾ ਪੂਰਾ ਗਰਮ ਹੈ। ਔਰ ਇਸ ਘਟਨਾਕ੍ਰਮ ਤੋਂ ਬਾਅਦ ਹਰ ਇੱਕ ਭਾਰਤੀ ਦੇ ਅੰਦਰ ਇਸ ਗੱਲ ਦੀ ਜਿਹੜੀ ਹੈ ਜਵਾਲਾ ਉੱਠ ਰਹੀ ਹੈ ਕਿ ਇਹਦਾ ਮੂੰਹ ਤੋੜ ਜਵਾਬ ਹੈ ਇਸ ਘਟਨਾ ਦਾ ਜ਼ਰੂਰ ਦੇਣਾ ਚਾਹੀਦਾ।
ਪਾਕਿਸਤਾਨ ਨੇ ਜ਼ਿੰਮੇਵਾਰੀ ਵੀ ਲੈ ਲਈ ਹੈ ਜੀ।
ਦੇਖੋ, ਮੈਨੂੰ ਇਸ ਗੱਲ ਦਾ ਪਤਾ ਨਹੀਂ ਕਿ ਪਾਕਿਸਤਾਨ ਨੇ ਜ਼ਿੰਮੇਵਾਰੀ ਲਈ ਹੈ ਕਿ ਨਹੀਂ ਲਈ, ਪਰ ਇਹ ਗੱਲ ਸਾਫ਼ ਹੈ ਕਿ ਇਹਦੀ ਸਾਰੀ ਪਲਾਨਿੰਗ, ਇਹਦੀ ਸਾਰੀ ਜਿਹੜੀ ਹੈ ਵਿਵਸਥਾ ਉਹ ਪਾਕਿਸਤਾਨ ਦੇ ਵਿੱਚ ਹੋਈ ਹੈ।
ਜੰਮੂ ਕਸ਼ਮੀਰ ਦੇ ਵਿੱਚ ਆਏ ਦਿਨ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰੋਟੈਸਟ ਚੱਲਦੇ ਸੀ, ਮਗਰ ਇਸ ਵਾਰ ਪਹਿਲੀ ਵਾਰ ਹੈ ਇਕਜੁੱਟ ਹੋ ਕੇ ਲੋਕਾਂ ਨੇ ਪ੍ਰਦਰਸ਼ਨ ਕੀਤਾ ਇਨਸਾਫ ਦੀ ਮੰਗ ਨੂੰ ਲੈ ਕੇ।
ਦੇਖੋ, ਕਸ਼ਮੀਰ ਪਿਛਲੇ ਬਹੁਤ ਲੰਬੇ ਅਰਸੇ ਤੋਂ ਇਸ ਅੱਗ ਦੇ ਵਿੱਚ ਜਲ ਰਿਹਾ ਔਰ ਕਸ਼ਮੀਰੀਆਂ ਨੂੰ ਇੱਕ ਨਵੀਂ ਆਸ ਨਜ਼ਰ ਆਈ ਹੈ। ਦੇਖੋ, ਪਿਛਲੇ ਦਿਨੀ ਇਲੈਕਸ਼ਨ ਦੇ ਵਿੱਚ ਵੀ ਚੰਗੀ ਵੋਟ ਪਰਸੈਂਟ ਜਿਹੜੀ ਉੱਥੇ ਪੋਲ ਹੋਈ ਹੈ ਔਰ ਕਸ਼ਮੀਰੀਆਂ ਨੇ ਡਿਵੈਲਪਮੈਂਟ ਦੇ ਉੱਤੇ ਜਿਹੜੀ ਆਪਣੀ ਤਸੱਲੀ ਪ੍ਰਗਟ ਕੀਤੀ ਹੈ। ਅੱਜ ਏਮਸ ਲੈਵਲ ਦੇ ਜਿਹੜੇ ਹੋਸਪਿਟਲ ਹੈ, ਉਹ ਕਸ਼ਮੀਰ ਔਰ ਜੰਮੂ ਦੀ ਧਰਤੀ ਦੇ ਉੱਤੇ ਜਿਹੜੇ ਹੈ ਕਸ਼ਮੀਰ 'ਚ ਬਣ ਰਿਹਾ, ਜੰਮੂ 'ਚ ਤਿਆਰ ਹੋ ਚੁੱਕਾ ਹੈ। ਨਵੇਂ ਨਵੇਂ ਨੈਸ਼ਨਲ ਹਾਈਵੇ ਜਿਹੜੇ ਉਹ ਕਸ਼ਮੀਰ 'ਚ ਬਣ ਰਹੇ ਆ। ਰੇਲਵੇ, ਐਵੀਏਸ਼ਨ ਦੀ ਕਨੈਕਟੀਵਿਟੀ ਜਿਹੜੀ ਹੋਰ ਕਸ਼ਮੀਰ ਨੂੰ ਵਧਾਈ ਜਾ ਰਹੀ ਹੈ। ਸੋ ਕਸ਼ਮੀਰ ਤਰੱਕੀ ਕਰ ਰਿਹਾ, ਲੋਕ ਖੁਸ਼ਹਾਲੀ ਨੂੰ ਦੇਖ ਰਹੇ ਆ ਔਰ ਇਸ ਸਮੇਂ ਦੇ ਉੱਤੇ ਇਸ ਘਟਨਾਕ੍ਰਮ ਨੂੰ ਅੰਜਾਮ ਦੇਣਾ, ਮੈਂ ਸਮਝਦਾ ਕਿ ਇਹ ਜਿਹੜੇ ਵੀ ਸੰਗਠਨ ਹੈ, ਇਹਨਾਂ ਨੇ ਕਸ਼ਮੀਰੀਆਂ ਦੇ ਨਾਲ ਜਿਹੜਾ ਧੋਖਾ ਕੀਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।